ਪੰਜਾਬ ਨੇ Bbmb ਦੀ ਮੀਟਿੰਗ ਵਿੱਚ ਜਾਣ ਤੋਂ ਕੋਰੀ ਨਾਂਹ ਕਰ ਦਿੱਤੀ ਹੈ।
ਭਾਖੜਾ ਬਿਆਸ ਪ੍ਰਬੰਧਕ ਬੋਰਡ BBMB, ਇਹਨਾਂ ਨੇ ਮੀਟਿੰਗ ਸੱਦੀ। ਮੀਟਿੰਗ ਦੇ ਵਿੱਚ ਕਿਹਾ ਗਿਆ ਕਿ ਜਿਹੜਾ 4500 ਕਿਊਸਕ ਪਾਣੀ ਹੈ ਉਹ ਹਰਿਆਣਾ ਨੂੰ ਹੋਰ ਛੱਡਿਆ ਜਾਵੇ, ਪਰ ਪੰਜਾਬ ਇਹਦੇ ਵਿੱਚ ਨਹੀਂ ਗਏ। ਇਸ ਵੇਲੇ 4000 ਕਿਊਸਕ ਪਾਣੀ ਜਾ ਰਿਹਾ ਹਰਿਆਣੇ ਨੂੰ। ਰੌਲਾ 21 ਮਈ ਤੱਕ ਦਾ ਹੈ। ਜੂਨ ਦੇ ਮਹੀਨੇ ਵਿੱਚ ਬਰਸਾਤਾਂ ਆ ਜਾਂਦੀਆਂ ਨੇ, ਕਈ ਵਾਰ ਬਰਸਾਤਾਂ ਲੋੜ ਤੋਂ ਜ਼ਿਆਦਾ ਵੀ ਹੋ ਜਾਂਦੀਆਂ ਨੇ। ਲੋਕਾਂ ਦਾ ਉੱਲੂ ਬਣਾਇਆ ਹੋਇਆ ਇਹਨਾਂ ਸਿਆਸੀ ਲੋਕਾਂ ਨੇ ਤੇ ਹੋਰਾਂ ਨੇ। ਇੱਕ ਨਹਿਰ ਹੈ ਸਤਲੁਜ ਜਮਨਾ ਸੰਪਰਕ ਨਹਿਰ SYL, ਇੱਥੇ ਇਹ ਬੰਦ ਹੈ। ਹਰਿਆਣਾ ਟੱਪਣ ਸਾਰ ਨਰਵਾਣਾ ਬ੍ਰਾਂਚ ਜਾਰੀ ਹੈ, ਇਹਦੇ ਵਿੱਚੋਂ ਪਾਣੀ SYL 'ਚ ਵੀ ਤਬਦੀਲ ਕਰ ਦਿੱਤਾ ਜਾਂਦਾ। ਕਦੇ ਇਹਨਾਂ ਨੇ ਕੋਈ ਪੰਜਾਬ ਵਾਲਿਆਂ ਨੇ ਗੱਲ ਕੀਤੀ? 97 ਤੋਂ ਲੈ ਕੇ ਭਾਵ 15 ਸਾਲ ਅਕਾਲੀ ਭਾਜਪਾ ਸਰਕਾਰ ਇੱਥੇ ਰਹੀ ਹੈ, 10 ਸਾਲ ਤੱਕ ਇਕੱਠੇ।
ਜੀ।
ਇਹਨਾਂ ਨੂੰ ਕਦੇ ਚੇਤਾ ਨਹੀਂ ਆਇਆ ਇਹ ਜਿਹੜਾ ਸਰਬ ਪਾਰਟੀ ਮੀਟਿੰਗ 'ਚ ਇਹਦਾ ਗਿਆਨ ਵੀ ਦੇ ਦਿੰਦੇ। ਜ਼ਿੰਮੇਵਾਰ ਸਾਰੇ ਨੇ। ਹੁਣ ਮਗਰਮੱਛ ਦੇ ਹੰਝੂ ਜ਼ਿਆਦਾ ਵਹਾਉਂਦੇ ਆ। ਸਾਰਿਆਂ ਨੂੰ ਪਤਾ ਕਿ ਕਿੰਨਿਆਂ ਦੀਆਂ ਕਿੰਨੀਆਂ ਕਿੰਨੀਆਂ ਮਾਮਲੇ ਪੈਦਾ ਹੋਏ ਵੇ ਨੇ। ਸਤਲੁਜ ਜਮਨਾ ਸੰਪਰਕ ਨਹਿਰ ਕਿਹਨੇ ਕਿਹਨੇ ਪੈਸੇ ਲਏ ਇਹਦੇ 'ਚ? ਹਰਿਆਣੇ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਪਾਣੀ ਤਾਂ ਸਾਂਝਾ ਹੈ। ਔਰ ਸ਼੍ਰੀਮਾਨ ਜੀ, ਤੁਸੀਂ ਪਤਾ ਨਹੀਂ ਕਿਹੜੇ ਕਾਨੂੰਨ ਦੀ ਕਿਤਾਬ ਪੜ੍ਹੀ ਹੈ। ਇਹ ਰਿਪੇਰੀਅਨ ਸਿਧਾਂਤ ਮੁਤਾਬਕ ਹੁੰਦਾ ਹੈ। ਸਭ ਤੋਂ ਪਹਿਲਾਂ ਉਹਦਾ ਹੱਕ ਹੈ ਜਿਸ ਦੇ ਇਲਾਕੇ ਵਿੱਚ ਉਹ ਦਰਿਆ ਵਹਿੰਦੇ ਨੇ। ਤੁਸੀਂ ਕੋਈ ਨਵਾਂ ਕਾਨੂੰਨ ਨਹੀਂ ਬਣਨ ਲੱਗੇ, ਅੰਤਰਰਾਸ਼ਟਰੀ ਪੱਧਰ ਤੇ ਕਾਨੂੰਨ ਹੈ। ਕਿਉਂ ਉਹਦਾ ਹੱਕ ਹੁੰਦਾ ਹੈ? ਕਿਉਂਕਿ ਜੇ ਕੱਲ੍ਹ ਨੂੰ ਹੜ੍ਹ ਆ ਜਾਣ, ਨੁਕਸਾਨ ਵੀ ਉਸ ਰਾਜ ਦਾ ਹੁੰਦਾ, ਇਸ ਕਰਕੇ ਫਾਇਦਾ ਵੀ ਉਹਦਾ ਹੁੰਦਾ।
ਪੰਜਾਬ ਨੇ Bbmb ਦੀ ਮੀਟਿੰਗ ਵਿੱਚ ਜਾਣ ਤੋਂ ਕੋਰੀ ਨਾਂਹ ਕਰ ਦਿੱਤੀ ਹੈ।
ਦੇਖੋ, ਜਿਹੜਾ ਇਹ ਭਾਖੜਾ ਬਿਆਸ ਪ੍ਰਬੰਧਕ ਬੋਰਡ BBMB,
ਜੀ।
ਇਹਨਾਂ ਨੇ ਮੀਟਿੰਗ ਸੱਦੀ ਸੀ। ਇਸ ਤੋਂ ਪਹਿਲਾਂ ਵੀ BBMB ਦੇ ਵਿੱਚ ਦੋ ਪ੍ਰਮੁੱਖ ਮੈਂਬਰ ਹੁੰਦੇ ਸੀ, ਇੱਕ ਹਰਿਆਣੇ ਦੇ, ਇੱਕ ਪੰਜਾਬ ਦੇ। ਇਸ ਵੇਲੇ ਇਹਨਾਂ ਨੇ ਮੀਟਿੰਗ ਸੱਦੀ। ਮੀਟਿੰਗ ਦੇ ਵਿੱਚ ਕਿਹਾ ਗਿਆ ਕਿ ਜਿਹੜਾ 4500 ਕਿਊਸਕ ਪਾਣੀ ਹੈ ਉਹ ਹਰਿਆਣਾ ਨੂੰ ਹੋਰ ਛੱਡਿਆ ਜਾਵੇ, ਪਰ ਪੰਜਾਬ ਇਹਦੇ ਵਿੱਚ ਨਹੀਂ ਗਏ। ਇੱਕ ਗੱਲ ਮੰਨਣੀ ਪਊਗੀ ਕਿ ਪੰਜਾਬ ਦੇ ਜਿਹੜੇ ਪ੍ਰਮੁੱਖ ਸਕੱਤਰ ਨੇ ਸਿੰਚਾਈ ਵਿਭਾਗ ਦੇ ਸ਼੍ਰੀ ਕ੍ਰਿਸ਼ਨ ਕੁਮਾਰ, ਉਹਨਾਂ ਨੇ ਬਹੁਤ ਵੱਡੀ ਭੂਮਿਕਾ ਨਿਭਾਈ ਹੈ। ਵੈਸੇ ਤਾਂ ਉਹ ਹਰਫਨ ਮੌਲਾ ਅਧਿਕਾਰੀ ਨੇ, ਕਿਸੇ ਵੀ ਮਹਿਕਮੇ ਦੇ ਵਿੱਚ ਉਹਨਾਂ ਨੂੰ ਭੇਜ ਦਿਓ, ਉਹ ਸੁੱਤੇ ਹੋਏ ਮਹਿਕਮੇ ਨੂੰ ਜਗਾਉਣ ਦੀ ਸਮਰੱਥਾ ਰੱਖਦੇ ਆ। ਕਾਸ਼ ਜੇ ਬਾਕੀ ਅਧਿਕਾਰੀ ਵੀ ਉਹਨਾਂ ਦੇ ਮੁਤਾਬਕ ਕੰਮ ਕਰ ਲੈਣ। Bbmb ਸਾਡਾ ਸਾਂਝਾ ਹੈ, ਪਾਣੀ ਦੀ ਅਲਾਟਮੈਂਟ ਹੋਈਆਂ ਵੀਆਂ ਨੇ। ਤਾਂ ਇਸ ਮੀਟਿੰਗ ਦੇ ਵਿੱਚ ਜਿਹੜਾ ਪੰਜਾਬ ਦਾ ਨਾ ਜਾਣਾ, ਇਹਨੂੰ ਕਿਹਾ ਜਾ ਸਕਦਾ ਕਿ ਪੰਜਾਬ ਇੱਕ ਰੋਸ ਵਜੋਂ ਨਹੀਂ ਗਿਆ। ਜੇ ਹਰ ਥਾਂ ਤੇ ਤੁਸੀਂ ਅੜਿੱਕਾ ਹੀ ਪਾਉਣਾ ਹੈ, ਕੇਂਦਰੀ ਗ੍ਰਹਿ ਸਕੱਤਰ ਨੇ ਮੀਟਿੰਗ ਸੱਦੀ, ਉਹਨੇ ਕੋਈ ਧੱਕੇਸ਼ਾਹੀ ਨਹੀਂ ਵਰਤੀ। ਉਹਨਾਂ ਨੇ ਕਿਹਾ ਕਿ ਤੁਸੀਂ ਕਿਰਪਾ ਕਰਕੇ ਆਪਸ ਵਿੱਚ ਦੀ ਬੈਠ ਕੇ ਵੰਡ ਲਓ। ਇਸ ਵੇਲੇ 4000 ਕਿਊਸਕ ਪਾਣੀ ਜਾ ਰਿਹਾ ਹਰਿਆਣੇ ਨੂੰ।
ਜੀ।
ਰੌਲਾ 21 ਮਈ ਤੱਕ ਦਾ ਹੈ। 21 ਮਈ ਤੋਂ ਬਾਅਦ ਦੁਬਾਰਾ ਅਲਾਟਮੈਂਟ ਦਾ ਕੰਮ ਸ਼ੁਰੂ ਹੋ ਜਾਣਾ ਹੈ। ਪਰ ਇੱਥੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, ਪੰਜਾਬੀ ਦੀ ਕਹਾਵਤ ਹੈ ਕਿ ਖਾਣ ਪੀਣ ਨੂੰ ਕੋਈ ਤੇ ਡੰਡੇ ਖਾਣ ਨੂੰ ਕੋਈ।
ਜੀ।
ਕਿਉਂਕਿ ਜਦੋਂ ਅੱਗੇ ਜੂਨ ਦੇ ਮਹੀਨੇ ਵਿੱਚ ਬਰਸਾਤਾਂ ਆ ਜਾਂਦੀਆਂ ਨੇ, ਕਈ ਵਾਰ ਬਰਸਾਤਾਂ ਲੋੜ ਤੋਂ ਜ਼ਿਆਦਾ ਵੀ ਹੋ ਜਾਂਦੀਆਂ ਨੇ। ਇੱਕ ਨਹਿਰ ਹੈ ਸਤਲੁਜ ਜਮਨਾ ਸੰਪਰਕ ਨਹਿਰ, SYL।
ਜੀ।
ਹਰਿਆਣਾ ਆ ਜਦੋਂ ਰਾਜਪੁਰੇ ਤੋਂ ਅਗਲੇ ਪਾਸੇ ਜਾ ਕੇ ਸਰਾਲਾ ਪਿੰਡ ਆਉਂਦਾ, ਉਸ ਤੋਂ ਅੱਗੇ ਇਹ ਸਤਲੁਜ ਜਮਨਾ ਸੰਪਰਕ ਨਹਿਰ ਹਰਿਆਣੇ ਦੇ ਵਿੱਚ ਚਲੀ ਜਾਂਦੀ ਹੈ। ਲੋਕਾਂ ਦਾ ਉੱਲੂ ਬਣਾਇਆ ਹੋਇਆ ਇਹਨਾਂ ਸਿਆਸੀ ਲੋਕਾਂ ਨੇ ਤੇ ਹੋਰਾਂ ਨੇ। ਇੱਥੇ ਇਹ ਬੰਦ ਹੈ। ਹਰਿਆਣਾ ਟੱਪਣ ਸਾਰ ਆ ਜਿਹੜਾ ਨਰਵਾਣਾ ਬ੍ਰਾਂਚ ਜਾ ਰਹੀ ਹੈ, ਇਹਦੇ ਵਿੱਚੋਂ ਪਾਣੀ SYL 'ਚ ਵੀ ਤਬਦੀਲ ਕਰ ਦਿੱਤਾ ਜਾਂਦਾ। ਕਦੇ ਇਹਨਾਂ ਨੇ ਕੋਈ ਪੰਜਾਬ ਵਾਲਿਆਂ ਨੇ ਗੱਲ ਕੀਤੀ?
ਜੀ।
ਇਹ ਹਮੇਸ਼ਾ ਚਰਚਾ ਦਾ ਵਿਸ਼ਾ ਰਹਿੰਦਾ ਤੇ ਇੱਕ ਦੂਜੇ ਤੇ ਇਲਜ਼ਾਮ ਲਾਈ ਜਾਂਦੇ ਆ। ਸਰਕਾਰਾਂ 10 ਸਾਲ ਲਗਾਤਾਰ ਅਕਾਲੀ ਦਲ ਦੀਆਂ ਤੇ ਭਾਜਪਾ ਦੀਆਂ ਰਲੇਵੀਆਂ ਰਹੀਆਂ।
ਜੀ।
10 ਸਾਲ ਕਾਂਗਰਸ ਵੀ ਰਹੀ, ਚਲੋ ਦੋ ਵਾਰੀਆਂ 'ਚ 3 ਸਾਲ ਇਹਨਾਂ ਦੇ ਹੋ ਗਏ, 10 10 20, ਤੇ ਉਦੋਂ ਪਹਿਲਾਂ 97 ਤੋਂ ਲੈ ਕੇ ਭਾਵ 15 ਸਾਲ ਅਕਾਲੀ ਭਾਜਪਾ ਸਰਕਾਰ ਇੱਥੇ ਰਹੀ ਹੈ, 10 ਸਾਲ ਤੱਕ ਇਕੱਠੇ।
ਜੀ।
ਇਹਨਾਂ ਨੂੰ ਕਦੇ ਚੇਤਾ ਨਹੀਂ ਆਇਆ ਇਹ ਜਿਹੜਾ ਸਰਬ ਪਾਰਟੀ ਮੀਟਿੰਗ 'ਚ ਇਹਦਾ ਗਿਆਨ ਵੀ ਦੇ ਦਿੰਦੇ। ਜਿਹੜੇ ਇਹਨਾਂ ਦੋਹਾਂ ਨਹਿਰਾਂ ਦੇ, ਇਹ ਨਹਿਰ ਇੱਥੇ ਫਤਿਹਗੜ੍ਹ ਸਾਹਿਬ ਦੇ ਕੋਲ, ਸਰਹੰਦ ਦੇ ਕੋਲ ਜਿਹੜੀ ਭਾਖੜਾ ਮੇਨ ਲਾਈਨ ਹੈ ਫਲੋਟਿੰਗ ਤੋਂ ਥੋੜਾ ਜਿਹਾ ਅੱਗੇ ਜਾ ਕੇ ਇਹਦੇ ਦੋ ਹਿੱਸੇ ਹੋ ਜਾਂਦੇ ਨੇ।
ਜੀ,
ਇੱਕ ਨੂੰ ਨਰਵਾਣਾ ਬ੍ਰਾਂਚ ਕਹਿੰਦੇ ਆ, ਜਿਹੜੀ ਰਾਜਪੁਰੇ ਦੇ ਵਿੱਚ ਹੁੰਦੀ ਹੋਈ ਅੱਗੇ ਜਾਂਦੀ ਹੈ ਦੂਜੇ ਪਾਸੇ ਭਾਖੜਾ ਨਹਿਰ ਹੈ ਜਿਹੜੀ ਖਨੌਰੀ ਤੱਕ ਜਾਂਦੀ ਹੈ।
ਜੀ।
ਉਦੋਂ ਅੱਗੇ ਉਹਦੇ ਹਿੱਸੇ ਹੋ ਜਾਂਦੇ ਨੇ ਤੇ ਘੁੰਮ ਘੁਮਾ ਕੇ ਉਹ ਫੇਰ ਤਲਵੰਡੀ ਸਾਬੋ ਵਾਲੇ ਪਾਸੇ ਨੂੰ ਆ ਜਾਂਦੀ ਹੈ, ਜਿੱਥੇ ਉਸ ਖੇਤਰ ਦਾ ਪਿੰਡ ਹੈ ਨਥੇਹਾ, ਸਿੰਘੋ, ਲਹਿਰੀ ਇਧਰਲੇ ਪਾਸੇ ਨੂੰ ਮੁੜ ਆਉਂਦੀ ਹੈ।
ਜੀ,
ਸੋ ਮੈਂ ਸਮਝਦਾ ਕਿ ਪੰਜਾਬ ਦਾ ਸਿਆਸਤਦਾਨ ਗੱਲਾਂ ਬਾਤਾਂ ਮਾਰੀਆਂ ਨੇ ਇਹਨਾਂ ਨੇ ਤੇ ਕੰਮ ਨਹੀਂ ਉਸ ਤਰੀਕੇ ਨਾਲ ਕੀਤਾ ਨਾ ਬਹੁਤ ਵੱਡਾ ਹੈਗਾ।
ਜੀ,
ਹੁਣ ਇਹ ਜਿਹੜੀ ਮੀਟਿੰਗ ਦਾ ਬਾਈਕਾਟ ਕੀਤਾ ਉਹ ਇਸ ਕਰਕੇ ਨਹੀਂ ਕੀਤਾ, ਇਹ ਗੱਲ ਤਾਂ ਹੈਗੀ ਅੱਜ 4 ਤਰੀਕ ਹੋਊਗੀ, 17 ਦਿਨਾਂ ਦੀ ਗੱਲ ਹੈ 21 ਤਰੀਕ ਤੋਂ ਦੁਬਾਰਾ ਅਲਾਟਮੈਂਟ ਦਾ ਪਾਣੀ ਜਿਹੜਾ ਹੋਣਾ, ਕੇਂਦਰੀ ਗ੍ਰਹਿ ਸਕੱਤਰ ਨੇ ਵੀ ਇਹੀ ਕਿਹਾ ਵੀ ਭਾਈ ਤੁਸੀਂ ਵੀਰ ਭਾਈ ਨਾਲ ਉਹਨਾਂ ਨਾਲ ਗੱਲ ਕਰ ਲਓ, ਜੇ ਤੁਹਾਨੂੰ ਉਹ ਪਾਣੀ ਦਿੰਦੇ ਨੇ 4000 ਕਿਊਸਕ ਇਸ ਵੇਲੇ ਵੀ ਹਰਿਆਣੇ ਨੂੰ ਜਾ ਰਿਹਾ ਹੈ
ਜੀ। ਜੀ,
ਤਾਂ ਤੁਸੀਂ ਇਹ ਕਹਿੰਦੇ ਜੀ 8500 ਇਕੱਠਾ ਦੇਣਾ। ਪਹਿਲਾਂ ਵੀ ਸ਼ਾਇਦ ਦਿੱਤਾ ਜਾਂਦਾ ਰਿਹਾ ਹੋਣਾ, ਉਦੋਂ ਚੁੱਪ ਚਪੀਤੇ ਹੈ, ਭਾਈ ਬਾਲੀਆਂ ਵੀ ਰਹੀਆਂ ਇੱਥੇ ਕਈਆਂ ਦੀਆਂ
ਜੀ।
ਸੋ ਇਹ ਸਾਰੇ ਮਾਮਲੇ ਦੇ ਵਿੱਚ ਉੱਥੇ ਜਿਹੜੀ ਪੁਲਿਸ ਲੱਗੀ ਵੀ ਹੈ, ਪੰਜਾਬ ਦੀ ਪੁਲਿਸ ਤੈਨਾਤ ਕਰਤੀ ਪੰਜਾਬ ਦੀ ਸਰਕਾਰ ਨੇ
ਜੀ।
ਜੇ ਭਾਖੜਾ ਤੇ ਨਹੀਂ ਕਰ ਸਕਦੇ ਤਾਂ ਨੰਗਲ ਹੈੱਡਵਰਕਸ ਤੇ ਤਾਂ ਕਰ ਹੀ ਸਕਦੇ ਹੋ, ਤਾਂ ਸਾਡਾ ਏਰੀਆ
ਜੀ।
ਸੋ ਕੁੱਲ ਮਿਲਾ ਕੇ ਇਹ ਜਿਹੜਾ ਰੌਲਾ ਪਾਇਆ ਵਾ ਇਹਦੇ ਉੱਤੇ ਇਹਨਾਂ ਨੇ ਪਹਿਲਾਂ ਸਰਬ ਪਾਰਟੀ ਮੀਟਿੰਗ ਸੱਦ ਲਈ, ਸਾਰਿਆਂ ਨੇ ਕਹਿਤਾ ਜੀ ਪਾਣੀਆਂ ਦੇ ਮਾਮਲੇ 'ਚ ਅਸੀਂ ਮੁੱਖ ਮੰਤਰੀ ਭਗਵੰਤ ਦੇ ਨਾਲ ਹੈ। ਸੋ ਮੈਂ ਇਹ ਸਮਝਦਾ ਕਿ ਇਹਦੇ ਉੱਤੇ ਰੌਲਾ ਗੌਲਾ ਘੱਟ ਪਾਓ, ਕੁਝ ਕੰਮ ਕਰਕੇ ਦਿਖਾਓ ਪੰਜਾਬ ਨੂੰ ਪਤਾ ਲੱਗਿਆ ਕਿ ਪੰਜਾਬ ਦੇ ਜਿਹੜੇ ਇਹ ਲੋਕ ਨੇ ਪੰਜਾਬੀ ਇਕਜੁੱਟਤਾ ਦੇ ਨਾਲ ਖੜੇ ਹੈ, ਪਰ ਸਾਰਿਆਂ ਨੂੰ ਪਤਾ ਕਿ ਕਿੰਨਿਆਂ ਦੀਆਂ ਕਿੰਨੀਆਂ ਕਿੰਨੀਆਂ ਮਾਮਲੇ ਪੈਦਾ ਹੋਏ ਵੇ ਨੇ।
ਜੀ।
ਸਤਲੁਜ ਜਮਨਾ ਸੰਪਰਕ ਨਹਿਰ ਕਿਹਨੇ ਕਿਹਨੇ ਪੈਸੇ ਲਏ ਇਹਦੇ 'ਚ? ਜੇ ਪਹਿਲਾਂ 2004 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਸਮਝੌਤੇ ਤੋੜਤੇ, 2016 ਦੇ ਵਿੱਚ ਅਕਾਲੀ ਭਾਜਪਾ ਸਰਕਾਰ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ, ਇਹਨਾਂ ਨੇ ਦੂਜਾ ਤੋੜਤਾ। ਕਹਿੰਦੇ ਚੱਕੋ ਅਸੀਂ ਜਿਹੜੀ ਜ਼ਮੀਨ ਲਈ ਸੀ ਉਹ ਜ਼ਮੀਨ ਹੀ ਡੀ ਨੋਟੀਫਾਈ ਕਰ ਦਿੰਦੇ ਆ ਅਸੀਂ ਤਾਂ ਕਿਸਾਨਾਂ ਨੂੰ ਮੋੜ ਦਿੰਦੇ ਆ।
ਜੀ।
ਉਦੋਂ ਮੈਨੂੰ ਯਾਦ ਆ, ਅਕਾਲੀ ਆਗੂ ਸੀ ਬਿਕਰਮ ਸਿੰਘ ਮਜੀਠੀਆ, ਕਪੂਰੀ ਪਿੰਡ ਦੇ ਵਿੱਚ ਆਏ ਸੀ, ਜਿੱਥੇ ਇੰਦਰਾ ਗਾਂਧੀ ਨੇ 1982 ਦੇ ਵਿੱਚ ਇਹਦਾ ਨੀਂਹ ਪੱਥਰ ਰੱਖਿਆ ਸੀ ਸਤਲੁਜ ਜਮਨਾ ਸੰਪਰਕ ਨਹਿਰ ਦਾ ਸੋ ਪੈਸੇ ਦੇਣ ਤੁਰ ਪਏ ਹਰਿਆਣੇ ਨੂੰ, ਜਿਹੜੇ ਪੈਸੇ ਪਹਿਲਾਂ ਇਹਨਾਂ ਨੇ ਲਏ, ਲਏ ਕੀ ਨੇ?
ਜੀ।
ਪ੍ਰਕਾਸ਼ ਸਿੰਘ ਬਾਦਲ ਨੇ
ਜੀ।
ਉਹਨਾਂ ਨੇ ਪੈਸੇ ਲਏ ਨਹੀਂ। ਸੋ ਇਹਦੇ ਵਿੱਚ ਕਿਹਦੀ ਕਿਹਦੀ ਮੈਂ ਕਹਾਂ, ਜ਼ਿੰਮੇਵਾਰ ਸਾਰੇ ਨੇ। ਹੁਣ ਮਗਰਮੱਛ ਦੇ ਹੰਝੂ ਜ਼ਿਆਦਾ ਵਹਾਉਂਦੇ ਆ। ਅਜੇ ਵੀ ਕੋਈ ਕਾਨੂੰਨੀ ਚਾਰਾਜੋਈ ਕਰਕੇ ਜਿਹੜਾ ਮਸਲਾ ਕੈਪਟਨ ਅਮਰਿੰਦਰ ਸਿੰਘ ਵਾਲਾ ਉੱਥੇ ਰਾਸ਼ਟਰਪਤੀ ਸਾਹਿਬ ਕੋਲ ਪਹੁੰਚ ਗਿਆ ਸੀ, ਉਹ ਸਾਰੇ ਦਾ ਸਾਰਾ ਮਾਮਲਾ ਹੱਲ ਕਰਨ ਦੇ ਯੋਗ ਹੈ। ਉਹਦੇ ਤੇ ਕੋਈ ਹੱਲ ਹੋਵੇ, ਬੈਠ ਕੇ ਕੋਈ ਏਕਾ ਬਣੇ। ਅਦਰਵਾਈਜ਼ ਇੱਕ ਨੀਤੀ ਤਹਿਤ ਪੰਜਾਬ ਦਾ ਬਾਹਰੀ ਪਾਣੀ ਵੀ ਖੋਹ ਲਿਆ ਤੇ ਪੰਜਾਬ ਦਾ ਧਰਤੀ ਹੇਠਲਾ ਪਾਣੀ ਵੀ ਇਹਨਾਂ ਨੇ ਬਰਬਾਦ ਕਰਤਾ।
ਜੀ
ਕਿਉਂ? 14.5 ਲੱਖ ਟਿਊਬਵੈੱਲ ਪੰਜਾਬ ਦੇ ਵਿੱਚ ਇਸ ਵੇਲੇ ਇਸ ਤੋਂ ਵੱਧ ਹੀ ਹੈ ਐਗਜ਼ਿਸਟ ਕਰ ਰਿਹਾ, ਜਿਹੜਾ ਧਰਤੀ ਦੇ ਹੇਠਾਂ ਵੀ ਆ। ਹੁਣ ਆਜੂਗਾ ਆਪਣਾ ਝੋਨੇ ਦਾ ਸੀਜ਼ਨ ਤੇ ਦੇਖਿਓ ਉਦੋਂ ਕਿਵੇਂ ਮਣਾ ਮੂੰਹੀ ਪਾਣੀ ਨਿਕਲਦਾ ਹੈ।
ਜੀ। ਹੂੰ
ਤੇ ਜੇ ਕੇਂਦਰ ਦੀ ਸਰਕਾਰ ਇਹਨਾਂ ਦੇ ਨਾਲ ਮਿਲ ਕੇ, ਹਰਿਆਣਾ ਵੀ ਪੰਜਾਬ ਵੀ, ਝੋਨੇ ਦਾ ਬਦਲ ਲੱਭ ਲਿਆ ਜਾਂਦਾ
ਜੀ, ਹੂੰ
ਤਾਂ ਘੱਟੋ ਘੱਟ ਧਰਤੀ ਹੇਠਲਾ ਪਾਣੀ ਬਚਦਾ। ਜਾਂ ਪੰਜਾਬ ਦੇਖੋ, ਇਹ ਹਰਿਆਣੇ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਪਾਣੀ ਤਾਂ ਸਾਂਝਾ ਹੈ।
ਬਿਲਕੁਲ ਜੀ।
ਔਰ ਸ਼੍ਰੀਮਾਨ ਜੀ, ਤੁਸੀਂ ਪਤਾ ਨਹੀਂ ਕਿਹੜੇ ਕਾਨੂੰਨ ਦੀ ਕਿਤਾਬ ਪੜ੍ਹੀ ਹੈ। ਇਹ ਰਿਪੇਰੀਅਨ ਸਿਧਾਂਤ ਮੁਤਾਬਕ ਹੁੰਦਾ ਹੈ, ਸਭ ਤੋਂ ਪਹਿਲਾਂ ਉਹਦਾ ਹੱਕ ਹੈ ਜਿਸ ਦੇ ਇਲਾਕੇ ਵਿੱਚ ਉਹ ਦਰਿਆ ਵਹਿੰਦੇ ਨੇ। ਤੁਸੀਂ ਕੋਈ ਨਵਾਂ ਕਾਨੂੰਨ ਨਹੀਂ ਬਣਨ ਲੱਗੇ, ਅੰਤਰਰਾਸ਼ਟਰੀ ਪੱਧਰ ਤੇ ਕਾਨੂੰਨ ਹੈ। ਕਿਉਂ ਉਹਦਾ ਹੱਕ ਹੁੰਦਾ ਹੈ? ਕਿਉਂਕਿ ਜੇ ਕੱਲ੍ਹ ਨੂੰ ਹੜ੍ਹ ਆ ਜਾਣ, ਨੁਕਸਾਨ ਵੀ ਉਸ ਰਾਜ ਦਾ ਹੁੰਦਾ, ਇਸ ਕਰਕੇ ਫਾਇਦਾ ਵੀ ਉਹਦਾ ਹੁੰਦਾ। ਤੁਸੀਂ ਕਿਰਪਾ ਕਰਕੇ ਇੱਕ ਦੂਜੇ ਦੇ ਉੱਤੇ ਇਸ ਤਰ੍ਹਾਂ ਦੇ ਤੰਜ ਨਾ ਕੱਸੋ, ਕੋਈ ਵਿੱਚ ਵਿਚਾਲੇ ਵਾਲਾ ਰਸਤਾ ਕੱਢਣ ਦਾ ਯਤਨ ਕਰੋ। ਤੇ ਸਾਰੀ ਦੁਨੀਆ ਨੂੰ ਪਤਾ ਕਿ ਕਿਸਾਨਾਂ ਵਾਲਾ ਤੇ ਉਹ ਜਿਹੜਾ ਹਰਿਆਣੇ ਤੇ ਪੰਜਾਬ ਦਾ ਕਿਸਾਨ ਵੱਡਾ ਤੇ ਛੋਟਾ ਭਾਈ ਬਣਿਆ ਸੀ ਕਿਸਾਨੀ ਅੰਦੋਲਨ ਦੇ ਵਿੱਚ, ਅਸਕ ਇਹਨਾਂ ਦੇ ਅੱਖਾਂ ਦੇ ਵਿੱਚ ਉਹ ਕਿਸਾਨੀ ਏਕਾ ਰੜਕ ਰਿਹਾ ਹੈ।
ਜੀ ਹੂੰ
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।